ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਓ। ਚਰਨ ਕਮਲ ਚਿਤ ਵਿਦਿਆ, ਰਾਮਹਿ ਨਾਮ ਸਮਾਉ। ਇਹ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਇੱਕ ਸੌ ਦੋ ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਵਿੱਚ ਕਬੀਰ ਸਾਹਿਬ ਨੇ ਬੜੇ ਸੁੰਦਰ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਲਿਖਦੇ ਨੇ, ਕਬੀਰ ਰਾਮ ਨਾ ਛੋਡੀਐ, ਕਿ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣਾ ਕਦੇ ਵੀ ਨਾ ਛੱਡੀਏ, ਉਸ ਮਾਲਕ ਦੇ ਸਿਮਰਨ ਦਾ ਕਦੇ ਤਿਆਗ ਨਾ ਕਰੀਏ। ਕਿਸੇ ਵੀ ਕੀਮਤ ਉੱਤੇ ਪਰਮਾਤਮਾ ਦਾ ਨਾਮ ਨਹੀਂ ਸਤਿਗੁਰੂ ਜੀ ਕਹਿੰਦੇ ਛੱਡਣਾ ਚਾਹੀਦਾ। ਬੇਸ਼ੱਕ ਤਨ ਚਲਿਆ ਜਾਵੇ, ਧਨ ਚਲਿਆ ਜਾਵੇ, ਪਰ ਪਰਮਾਤਮਾ ਦੀ ਬੰਦਗੀ ਕਰਨ ਦਾ ਸੁਭਾਅ ਨਹੀਂ ਛੱਡਣਾ, ਕਿਉਂਕਿ ਪਰਮਾਤਮਾ ਦਾ ਸਿਮਰਨ ਸਤਿਗੁਰੂ ਕਹਿੰਦੇ ਨੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਮਨ ਨੂੰ ਜੋੜ ਸਕਦਾ ਹੈ, ਮਨ ਨੂੰ ਪਰਮਾਤਮਾ ਦੇ ਵਿੱਚ ਇੱਕਮਿਕ ਕਰ ਸਕਦਾ ਹੈ। ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਓ, ਤਨ ਦਾ ਮੋਹ ਛੱਡਣਾ ਪੈ ਜੇ, ਧਨ ਦਾ ਮੋਹ ਛੱਡਣਾ ਪੈ ਜੇ, ਛੱਡ ਦਿਓ। ਚਰਨ ਕਮਲ ਚਿੱਤ ਵਿਦਿਆ, ਇੱਦਾਂ ਪਰਮਾਤਮਾ ਦੇ ਕਮਲ ਦੇ ਫੁੱਲ ਰੂਪ ਜਿਹੜੇ ਚਰਨ ਨੇ ਉਹਨਾਂ ਦੇ ਵਿੱਚ ਮਨ ਲੀਨ ਹੋ ਜਾਏਗਾ, ਮਨ ਬੰਨ੍ਹਿਆ ਜਾਏਗਾ। ਜਦੋਂ ਤਨ ਅਤੇ ਧਨ ਦਾ ਮੋਹ ਅਸੀਂ ਤਿਆਗ ਦਿਆਂਗੇ, ਪਰਮਾਤਮਾ ਦੀ ਭਗਤੀ ਦੀ ਪ੍ਰੀਤ ਅੰਦਰ ਪੈਦਾ ਕਰ ਲਵਾਂਗੇ, ਪਰਮਾਤਮਾ ਦੇ ਪ੍ਰੇਮ ਦੀ ਲਗਨ ਲੱਗੇਗੀ, ਵਾਹਿਗੁਰੂ ਜੀ ਦੀ ਬੰਦਗੀ ਦਾ ਸੁਭਾਅ ਬਣੇਗਾ ਫਿਰ। ਕਿਉਂਕਿ ਤਨ ਦਾ ਮੋਹ ਹੀ ਸਾਨੂੰ ਲਾਲਚ ਵਾਲੇ ਪਾਸੇ ਲੈ ਕੇ ਜਾਂਦਾ, ਤ੍ਰਿਸ਼ਨਾ ਵਾਲੇ ਪਾਸੇ ਲੈ ਕੇ ਜਾਂਦਾ, ਤਨ ਦਾ ਮੋਹ ਹੀ ਸਾਨੂੰ ਵਿਕਾਰੀ ਬਣਾਉਂਦਾ। ਇਹ ਤਨ ਦਾ ਅਤੇ ਧਨ ਦਾ ਮੋਹ, ਕਿਉਂਕਿ ਤਨ ਦਾ ਮੋਹ ਸਾਡੇ ਅੰਦਰ ਧਨ ਦਾ ਮੋਹ ਪੈਦਾ ਕਰਦਾ, ਇਹ ਮਾਇਆ ਦੀ ਪਕੜ ਨੂੰ ਮਜ਼ਬੂਤ ਕਰਦਾ। ਇਸ ਲਈ ਸਤਿਗੁਰ ਕਹਿੰਦੇ ਨੇ ਪਰਮਾਤਮਾ ਦੀ ਬੰਦਗੀ ਦੀ ਪ੍ਰੀਤ ਕਦੇ ਵੀ ਨਹੀਂ ਛੱਡਣੀ ਚਾਹੀਦੀ, ਭਾਵੇਂ ਤਨ ਧਨ ਦਾ ਮੋਹ ਤਿਆਗਣਾ ਪੈ ਜੇ, ਇਹਨੂੰ ਤਿਆਗ ਦਿਓ। ਇਹ ਤ੍ਰਿਸ਼ਨਾ ਲਾਲਸਾ ਜੋ ਵੀ ਅੰਦਰ ਪਾਤਸ਼ਾਹ ਕਹਿੰਦੇ ਨੇ ਵਿਕਾਰ ਨੇ, ਇਹਨਾਂ ਨੂੰ ਛੱਡ ਦਿਓ। ਇਹਨਾਂ ਦੇ ਛੱਡਣ ਤੋਂ ਬਾਅਦ ਮਨ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ। ਉਸ ਪ੍ਰਭੂ ਦੀ ਪ੍ਰੇਮਾ ਭਗਤੀ ਦੇ ਵਿੱਚ ਮਨ ਨੇ ਫਿਰ ਜੁੜ ਜਾਣਾ। ਮਹਾਰਾਜ ਕਹਿੰਦੇ ਨੇ ਜਦੋਂ ਪਰਮਾਤਮਾ ਦੇ ਨਾਮ ਦੇ ਵਿੱਚ ਮਨ ਜੁੜ ਗਿਆ, ਮਨ ਦਾ ਸੁਭਾਅ ਬਣ ਗਿਆ, ਮਨ ਦੀ ਆਦਤ ਬਣ ਗਈ ਪਰਮਾਤਮਾ ਨੂੰ ਹਰ ਵਕਤ ਚੇਤੇ ਰੱਖਣ ਦੀ, ਫਿਰ ਸਤਿਗੁਰੂ ਜੀ ਨੇ ਲਿਖਿਆ, ਚਰਨ ਕਮਲ ਚਿਤ ਵਿਧਿਆ ਰਾਮਹਿ ਨਾਮ ਸਮਾਉ। ਇੱਦਾਂ ਪਰਮਾਤਮਾ ਦੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਦੇ ਵਿੱਚ ਮਨ ਦੇ ਜੁੜਨ ਤੋਂ ਬਾਅਦ, ਬੰਨ੍ਹੇ ਜਾਣ ਤੋਂ ਬਾਅਦ ਪਰਮਾਤਮਾ ਦੇ ਨਾਮ ਦੇ ਵਿੱਚ ਸਦਾ ਵਾਸਤੇ ਸੁਰਤ ਲੀਨ ਹੋ ਜਾਂਦੀ ਹੈ। ਉਸ ਅਨਹਦ ਇੱਕ ਰਸ ਪਰਮਾਤਮਾ ਦੀ ਬੰਦਗੀ ਦਾ ਆਨੰਦ ਮਾਣਦੀ ਹੈ ਸੁਰਤ, ਸਦਾ ਵਾਸਤੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੀ ਹੈ। ਜਿੱਥੇ ਜਾ ਕੇ ਦੁਨੀਆ ਦਾ ਕੋਈ ਦੁੱਖ, ਕੋਈ ਮਾਇਆ ਦਾ ਮੋਹ, ਕੋਈ ਲਾਲਸਾ, ਤ੍ਰਿਸ਼ਨਾ ਛੂਹ ਨਹੀਂ ਸਕਦੀ, ਉਸ ਅਵਸਥਾ ਤੱਕ ਫਿਰ ਸਤਿਗੁਰ ਕਹਿੰਦੇ ਨੇ ਇਸ ਸੁਰਤ ਨੇ, ਇਸ ਆਤਮਾ ਨੇ ਅੱਪੜ ਜਾਣਾ। ਜਿਹੜਾ ਅਸਲ ਜ਼ਿੰਦਗੀ ਦਾ ਮਕਸਦ, ਮੁਕਾਮ, ਮੰਜ਼ਿਲ ਹੈ, ਉਹਦੀ ਪ੍ਰਾਪਤੀ ਹੋ ਜਾਣੀ ਹੈ। ਜਦੋਂ ਇਸ ਤਰੀਕੇ ਨਾਲ ਪਰਮਾਤਮਾ ਦੀ ਬੰਦਗੀ ਕਰਾਂਗੇ, ਸਰੀਰ ਦਾ ਅਤੇ ਧਨ ਦਾ ਮੋਹ ਤਿਆਗਾਂਗੇ, ਪਰਮਾਤਮਾ ਦੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਵਿੱਚ ਸੁਰਤ ਜੁੜੇਗੀ, ਫਿਰ ਪਰਮਾਤਮਾ ਦੇ ਨਾਮ ਵਿੱਚ ਸਮਾ ਜਾਵਾਂਗੇ ਤੇ ਮੁੜ ਕੇ ਜੰਮਣਾ ਮਰਨਾ ਮੁੱਕ ਜਾਣਾ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਨੇ ਇਹ ਸਮਝਾਇਆ ਹੈ।